ਕਿ ਤੋਂ ਉਹ ਦਿਨ ਤੋਂ ਮੈਂ ਚੁੱਪ ਕਰਕੇ ਸੁਣ ਰਿਹਾ ਸੀਗਾ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਦਾ ਸਰਪੱਤ ਸੰਭੀਸੁਰ ਬਾਦਲ ਜੀ ਦੇ ਬਿਆਨ ਸ਼੍ਰੀ ਅੰਦਰਜੀਤ ਸਿੰਘ ਦੇ ਬਿਆਨ ਮੈਂ ਥੋੜੀ ਜੀ ਮਜੀਠੀਆ ਸਾਹਿਬ ਨੂੰ ਇਹ ਚਾਹਣਾ ਪਾਉਣਾ ਚਾਹਣਾ ਸਰਿਕਰ ਸਿੰਘ ਮਜੀਠੀਆ ਜੀ ਹੁਣ ਮਾਤਾ ਰੱਖੋ ਕਨਾਸ ਹਾਂ ਜੁਪੀ ਦੇ ਭਈਏ ਤੋਂ ਤਿੰਨ ਸਰਦਾਰ ਵਿਕਰਮ ਸਿੰਘ ਮਜੀਠੀਆ ਸਰਵਣ ਸਿੰਘ ਤੋਂ ਨੰਬਰ 20 ਸੇਮ ਨੇ ਭਰਿਆ ਉਹ ਹੀ ਹਲਕੇ ਦੇ ਬਾਅਦ ਚ ਗਏ ਉਹ ਅਸੀਂ ਪਹਿਲਾਂ ਆ ਗਏ ਤੁਹਾਡੇ ਤੋਂ ਵੱਡੇ ਲੀਡਰ ਆ ਪਹਿਲੀ ਦੇ ਗੱਲ ਤੇਰੀ ਭੈਣ ਤੇ ਮੇਰੀ ਭੈਣ ਦੀ ਕੋਈ ਫੱਕੜ ਨਹੀਂ ਹੋਣਾ ਚਾਹੀਦਾ ਬਹੁਤ ਲੰਮਾ ਸਮਾਂ ਤੋਂ ਇਕੱਠੇ ਰਹੇ ਤੇ ਦੂਜੀ ਗੱਲ ਇਹ ਆ ਕਿ ਸਰਦਾਰ ਵਿਕਰਮ ਸਿੰਘ ਜੀ ਚਾਹੀ ਜੀ ਮੇਰੇ ਨਾਲੋਂ ਤੁਹਾਡੀ ਜ਼ੁਬਾਨ ਉਜਾੜੀ ਨਹੀਂ ਗੰਦੀ ਹੋ ਸਕਦੀ 2005 ਤੋਂ ਜਦੋਂ ਵੀ ਅਸੀਂ ਲੱਗੇ ਤਾਂ ਤੈਨੂੰ ਅਸੀਂ ਵਿਕਰਮ ਸਿੰਘ ਮਜੀਠੀਆ ਬਣਾਇਆ 10 ਜੀਰ ਸਿੰਘ ਬਾਦਲ ਜੀ ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦਾ ਸੀ ਪਹਿਲਾਂ ਮੈਂ ਹੱਥ ਨੇ ਤੁਹਾਨੂੰ ਨਹੀਂ ਕਦੀ ਮਾੜਾ ਬੋਲਿਆ ਤੇ ਤੁਸੀਂ ਕਿਹਾ ਕਿ ਇਹ ਗਿਆ ਤੇ ਮੈਂ ਲੱਡੂ ਵੰਡੇ ਤਹਿਲੋ ਵਾਈ ਲਾਉਣ ਹੋਏ ਪੱਕਾ ਪੱਕਾ ਲਾਉਣ ਲੋ ਜੇ ਜਦੋਂ ਪਾਰਟੀ ਦਾ ਬੇੜਾ ਘਟਦਾ ਕੋਈ ਖੁਸ਼ੀ ਮਨਾਉਣ ਆ ਲਈ ਤੇ ਮਨਾਉ ਤਗੜੀ ਹੋ ਗਈ ਖੁਸ਼ੀ ਤੇ ਜੋਸ਼ੀ ਸਾਹਿਬ ਇਹ ਤੋਂ ਵੀ ਵਿਕਾਸ ਉਸਕੇ ਜੇ ਅਹੀਂ ਤੁਹਾਨੂੰ ਵਿਕਾਸ ਉਸਕੇ ਜੇ ਲੋਕ ਤੁਹਾਨੂੰ ਟਾਇਰ ਮੰਤਰੀ ਕਹਿੰਦੇ ਤੇ ਜੇ ਆਪਾਂ ਇਹਨਾਂ ਵਿਕਾਸ ਕਰਾਇਆ ਤਾਂ 15 17 18 ਕਰਾਂਗੇ ਹਾਂ ਤੇ ਕਿਉਂ ਹੰਦੇ ਨੇ ਜੋ ਮੈਂ ਜੀ ਕਿਹਾ ਸਾਹਿਬ ਮੈਂ ਤੁਹਾਨੂੰ ਨਿਗਰਾਨੀ ਦੇਣ ਦੀ ਕਰਦਾ ਕਿ ਇਹ ਮੇਰੀ ਫਸਟ ਐਂਡ ਲਾਸਟ ਤੁਹਾਨੂੰ ਵਾਰਨਿੰਗ ਏ ਥੋੜਾ ਜਿਆਦਾ ਮੂਰੇ ਤੇ ਪ੍ਰੋਬਲਮ ਰੱਖਿਓ

ਵਪਾਰਕ ਸੁਣ ਰਿਹਾ ਸੀਗਾ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਦਾ ਸਰਪੰਚ ਸੁਖਵੀਰ ਸਿੰਘ ਬਾਦਲ ਜੀ ਦੇ ਬਿਆਨ ਸ਼੍ਰੀ ਅਮਰ ਜੋਸ਼ੀ ਦੇ ਬਿਆਨ ਮੈਂ ਥੋੜੀ ਇਹ ਵੀ ਮਜੀਠੀਆ ਸਾਹਿਬ ਨੂੰ ਇਹ ਚਾਹਣਾ ਪਾਉਣਾ ਚਾਹਣਾ ਕਿ 2005 ਦੀ ਗੱਲ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਹੁਣ ਮਾਤਾ ਰਘੂ ਕਨਸ ਹੁੰਦਾ ਜਦੋਂ ਤੁਹਾਨੂੰ ਮਜੀਠੀਆਲੇ ਕਹਿੰਦੇ ਜੂਬੀ ਦਾ ਭਈ ਆ ਗਿਆ ਉਦੋਂ ਤਲਵੀਰ ਸਿੰਘ ਨੇ ਕਿ ਸਰਦਾਰ ਸਰਵਣ ਸਿੰਘ ਤੋਂ ਨੇ ਸਰਦਾਰ ਵਿਕਰਮ ਸਿੰਘ ਮਜੀਠੀਆ ਤੇ ਨੂੰ ਬਣਾਇਆ ਜੂਬੀ ਦੇ ਭਈਏ ਜੂਬੀ ਦੇ ਮਹੀਏ ਤੋਂ ਤੈਨੂੰ ਸਰਦਾਰ ਵਿਕਰਮ ਸਿੰਘ ਮਜੀਠੀਆ ਸਰਵਣ ਸਿੰਘ ਧੋਣਾ ਨੇ ਤੇ ਤਰਵੀਰ ਸਿੰਘ ਨੇ ਬਣਾਇਆ ਪੂਹੀ ਹਲਕੇ ਦੇ ਬਾਅਦ ਚ ਗਏ ਹੋ ਅਸੀਂ ਪਹਿਲਾਂ ગયા ਤੁਸੀਂ ਵੀ ਆਏ ਬੋਨੀ ਦੇ ਜਿਗਰੀ ਇਲੈਕਸ਼ਨ ਚ ਤੇ ਅਸੀਂ ਤੋਂ ਪਹਿਲਾਂ ਸਰਦਾਰ ਵਿਸ਼ਵਾਸ ਸਿੰਘ ਬਟਵਾ ਦੇ ਨਾਲ ਮੈਂ ਤਾਰੇ ਤੋਂ ਵੱਡੇ ਲੀਡਰ ਆ ਮੈਂ ਇਹ ਗੱਲਾਂ ਨਹੀਂ ਕਰਨੀਆਂ ਚਾਹਦਾ ਮੇਰੇ ਨਾਲ ਗੱਲਾਂ ਚ ਨਹੀਂ ਪੈਣਾ ਚਾਹਦਾ ਪਰ ਜੋ ਤੁਸੀਂ ਇਹ ਗੱਲਾਂ ਨਾਲ ਅੱਲ ਪੱਸੋ ਦੀਆਂ ਕਰ ਲਾ ਬਿਨਾ ਆਪਦੀ ਹਾਰ ਨੂੰ ਦੇਖ ਕੇ ਮੁਫਰਖ ਦੇ ਜਿਹੜਾ ਬਸਲਾ ਗਿਓ ਇਹਦਾ ਮੈਂ ਫਿਰ ਸਮਝਾ ਕੇ ਜਵਾਬ ਦੇਣਾ ਜਿੰਦੂਆ ਜੇ ਬੰਦਾ ਚੁੱਪ ਕਰ ਜਾਵੇ ਤੇ ਖਿਆਲ ਮੇਰੀ ਸਮਝ ਲਓਗੇ ਫਿਰ ਡਰਦਾ ਮੈਂ ਤੁਹਾਡੇ ਵਾਂਗੂੰ ਮੈਂ ਆਮ ਹੀ ਕਿਹਨਾਂ ਨਾਲ ਧਿਆਨ ਦੀ ਗੱਲ ਸ਼ੁਰੂ ਕੀਤੀ ਨਹੀਂ ਗੱਲ ਆ ਤੁਸੀਂ ਕੱਲ ਤਰਵੰਦੀ ਦਸੰਧਾ ਸਿੰਘ ਪਿੰਡ ਗਏ ਤੁਸੀਂ ਉੱਥੇ ਮਾਈਕ ਦੇ ਵਿੱਚ ਇੱਕ ਵੀਡੀਓਸ ਨਹੀਂ ਵਿੱਚ ਉਹਨਾਂ ਨੂੰ ਜਾ ਕੇ ਗੱਲ ਨੂੰ ਤੁਰਨਾਮੀ ਇਸਾਂ ਨੇ ਸਕਾਇਆ ਪਹਿਲੀ ਤੇ ਗੱਲ ਤੇਰੀ ਭੈਣ ਤੇ ਮੇਰੀ ਭੈਣ ਦੀ ਕੋਈ ਫਰਕ ਨਹੀਂ ਹੋਣਾ ਚਾਹੀਦਾ ਬਹੁਤ ਲੰਮਾ ਸਮਾਂ ਉੱਥੇ ਰਹੇ ਜਦ ਦੂਜੀ ਗੱਲ ਇਹ ਆ ਕਿ ਸਰਦਾਰ ਵਿਕਰਮ ਸਿੰਘ ਜੀ ਚਾ ਜੀ ਮੇਰੇ ਨਾਲੋਂ ਤੁਹਾਡੀ ਜ਼ੁਬਾਨ ਉੱਚੀ ਨਹੀਂ ਗੰਦੀ ਹੋ ਸਕਦੀ ਇਹ ਗੱਲ ਯਾਦ ਰੱਖਿਓ ਪਰ ਮੈਂ ਕੁਛ ਮਰਿਆਦਾ ਚ ਰਹਿ ਕੇ ਚੈਨਲ ਵਾਲਾ ਬੰਦਾ ਹਾਂ ਐਡਾ ਵੱਡਾ ਕੰਦ ਇੰਨਾ ਲੱਗਾ ਸਭਾ ਇਕੱਠੇ ਰਿਗੇ ਤੇ ਗਾਲਾਂ ਭੇਂਟ ਦੇ ਆਪਾਂ ਮਮਾ ਭੇਂਟ ਦੇ ਆ ਜੀਏ ਤੂੰ ਮੇਰੀ ਭੈਣ ਦੇ ਘਰ ਜਾਣਾ ਤੂੰ ਮੇਰੀ ਭੈਣ ਦੇ ਘਰ ਬ ਹਿੰਮਤ ਰੱਖਿਓ ਤੇ ਮੇਰੇ ਭਾਈ ਦੇ ਸਾਹਮਣੇ ਆ ਆ ਬੋਤਾਰ ਆ ਵੀਡੀਓ ਸੁਣਾ ਕੇ ਆਈਂ ਆ ਵੀਡੀਓ ਤੇ ਮੇਰੇ ਭਾਈ ਨੂੰ ਸੁਣਾ ਕੇ ਆਈਂ ਮੈਂ ਤਾਂ ਚੁਪ ਰਿਆ ਮੈਂ ਤਾਂ ਤੇਰੇ ਖਿਲਾਫ ਉਦੋਂ ਦਾ ਇਤਿਹਾਸ ਜਾਦੀ ਤੋਂ ਕਲੀ ਗਿਆ ਕਿਉਂਕਿ ਜਿਹੜੇ ਘਰ ਤੋਂ ਮੈਨੂੰ ਸੁਨੱਖ ਭਲਾਇਆ ਸੀ ਮੈਂ ਉਹਨਾਂ ਦੀ ਇੱਜ਼ਤ ਰੱਖੀ ਪਰ ਤੂੰ ਉਸ ਘਰ ਦੀ ਇੱਜ਼ਤ ਨਹੀਂ ਰੱਖੀ ਤੇਰੇ ਵਾਸਤੇ ਸ਼ਰਮ ਵਾਲੀ ਗੱਲ ਹੈ 2005 ਤੋਂ ਜਦੋਂ ਵੀ ਅਸੀਂ ਲਗੇ ਤਾਂ ਤੈਨੂੰ ਅਸੀਂ ਵਿਕਰਮ ਸਿੰਘ ਮਜੀਠੀਆ ਬਣਾਇਆ ਦੂਜੀ ਗੱਲ ਸਰਦਾਰ ਸਿੰਘ ਮੀਰ ਸਿੰਘ ਬਾਦਲ ਜੀ ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦਾ ਸੀ ਪਹਿਲਾਂ ਮੈਂ ਹੱਥ ਨੇ ਤਲ ਨਹੀਂ ਕਰੀ ਮੜਾ ਬੋਲਿਆ ਤੇ ਤੁਸੀਂ ਕਿਹਾ ਕਿ ਇਹ ਯਾਰ ਮੈਂ ਲੱਡੂ ਵੰਡੇ ਤੇ ਹਲਵਾਈ ਲਾਉਣ ਉਹ ਇਹ ਪੱਕਾ ਪੱਕਾ ਲਾਉਣ ਉਹ ਇੱਕ ਕਾਲ ਵੀ ਗਿਆ ਸੀ ਉਹਨੂੰ ਜੋ ਪਾਰਾ ਪ੍ਰਬੰਧਕ ਕਮੇਟੀ ਚੋਂ ਅੰਦਰ ਕਾਲੇ ਕੋਣੀ ਲੱਗੂ ਬੰਦੇ ਅਜੀ ਉਹ ਉੱਤੇ ਅੜੇ ਨੇ ਬਰੇ ਪਹਿਲੋ ਮਗਰ ਸਾਰਿਆਂ ਨੇ ਕਿਤੇ ਕਿਨੂ ਕਿਨੂ ਬਚਾ ਲੋਗੇ ਹੋਰ ਵੀ ਜਾਣੇ ਮਹਰਭਾਈ ਲਾ ਲੋ ਪੱਕਾ ਔਰ ਮੈਂ ਕਹਿਣਾ ਕਿ ਸਾਰੇ ਆਦੇ ਰੱਗੇ ਚਾਰ ਜਿਹੜੇ ਦੁਨੀਆ ਲੋਕ ਸਭਾ ਚ ਖਿਡਾਰੇ ਇਹਨਾਂ ਦੇ ਵੀ ਦਵਾ ਦਿਓ ਜਿਹੜਾ ਚਾਰ ਤਰੀਕ ਨੂੰ ਰਿਜ਼ਲਟ ਆਣਾ ਤੁਹਾਨੂੰ ਲੱਗੂ ਨਹੀਂ ਜੇ ਲੱਗਵੇ ਨਹੀਂ ਤੇ ਪਿਆਰ ਤੋਂ ਹੁੰਦੇ ਪਾਉਣੇ ਸ਼ੁਰੂ ਕਰ ਗੋ ਹਲਵਾਈਾ ਲਾ ਲੋ ਕਿਉਂਕਿ ਤੁਸੀਂ ਜਦੋਂ ਪਾਰਟੀ ਦਾ 베ਰਾ ਕਰਪਾਉਂਦਾ ਤਾਂ ਵੀ ਖੁਸ਼ੀ ਮਨਾਉਣ ਆਲੇ ਜੀ ਤੇ ਮਨੋ ਤਗੜੀ ਹੋ ਕੇ ਖੁਸ਼ੀ ਜੋਸ਼ੀ ਸਾਹਿਬ ਇਹ ਜੋਸ਼ੀ ਸਾ ਮੈਂ ਤੁਹਾਨੂੰ ਹੀ ਮਾਰਾ ਨਹੀਂ ਬੋਲਦਾ ਤੁਸੀਂ ਉਹ ਤਾਂ ਮੇਰੇ ਹਰਕੇ ਚ ਆਏ ਮੇਰੇ ਬਾਰੇ ਗੱਲਾਂ ਕਰਕੇ ਗਏ ਮੈਂ ਵੀ ਤੁਹਾਨੂੰ ਵਿਕਾਸਪੁਰ ਸ਼ਿਕਾਇਤ ਕਰਦਾ ਰਿਆਂ ਕਿ ਨਹੀਂ ਵੀ ਬਹੁਤ ਜੋਸ਼ੀ ਨੇ ਕੰਮ ਕਰਾਇਆ ਤੇ ਜੋਸ਼ੀ ਸਾਹਿਬ ਇਹ ਤੋਂ ਹੀ ਵਿਕਾਸਪੁਰ ਸਿਗੇ ਅਹੀਂ ਤਾਂ ਵਿਕਾਸਪੁਰ ਸਕੇਦੇ ਲੋਕ ਤੁਹਾਨੂੰ ਟਾਇਲ ਮੰਤਰੀ ਕਹਿੰਦੇ ਤੇ ਜੇ ਆਪਾਂ ਇਹਨਾਂ ਵਿਕਾਸ ਕਰਾਤਾ ਪਸਪਾਨਸ ਪਰਾ ਧਰਾਂ ਧਰਾਈਏ ਤੇ ਕਿਉਂ ਹਰਦੇ ਨਹੀਂ ਥੋੜਾ ਜਿਹਾ ਆਪਣੇ ਅੰਦਰ ਵੀ છાਤੀ ਮਾਰੋ ਨਾ ਗੁਰਬੀਰ ਸਿੰਘ 10 3 4 4000 ਦੇ ਸ਼ਹਿਰ ਹਰ ਕਹਿੰਦੇ ਇਕੱਠ ਕਰਦਾ ਰਾ ਸਿੰਘੀਰ ਸਿੰਘ ਦੀਆਂ ਬਾਵਲਦਿਆਂ ਰਲੀਆਂ ਜਦੋਂ ਉਧਰ ਤਾਂ ਉਥੇ 150 200 ਬੰਦਾ ਨੇ ਇਕੱਠਾ ਆਇਆ ਕੁਛ ਝਾੜੇ ਕੁਛ ਤੇ ਰਹਿ ਗਏ ਸਮਝਿਆ ਸਾ ਮੈਂ ਤੁਹਾਨੂੰ ਇੱਕ ਬਾਰ ਬੇਨਤੀ ਕਰਦਾ ਕਿ ਇਹ ਮੇਰੀ ਫਸਟ ਐਂਡ ਲਾਸਟ ਤੁਹਾਨੂੰ ਬਾਤ ਨਹੀਂ ਜੇ ਥੋੜਾ ਜਿਹਾ ਆਪਣੇ ਮੂਰੇ ਪਟ્રોલ ਰੱਖਿਓ ਜੇ ਮੇਰੀ ਮਾਂ ਭੈਣ ਬਾਰੇ ਕੋਈ ਗਲਤ ਕੀਤੀ ਤੇ ਫਿਰ ਮੇਰੇ ਤੋਂ ਵੀ ਇੱਕ ਉਮੀਦਨਾ ਜੇ ਰੱਖਿਓ ਕਿਰ ਮੇਰੇ ਤੋਂ ਵੀ ਮੈਂ ਤੇਰਾ ਪਤਾ ਮੈਂ ਨਹੀਂ ਬੰਦਾ ਮੈਂ ਆਪਦੀ ਮਾਂ ਬੈਣ ਬਰੇ ਵੀ ਕਹਿ ਸਕਦਾ ਜਿੱਦਾਂ ਤੂੰ ਰਾਣੇ ਨੂੰ ਗਰਜੀਤ ਨੂੰ ਮੁੱਛਾ ਮਰੋੜ ਕੇ ਵਿਧਾਨ ਸਭਾ 'ਚ ਜਵਾਬ ਦਿੰਦਾ ਨਾ ਇਹਨੇ ਮੇਰੇ ਚੁੱਧੋਂ ਤੂੰ ਦਾ ਝੂਠਾ ਲਾ ਗਿਆ ਤੇਰੀ ਮਾਂ ਮਰਦ ਤੇ ਤੇਰੀ ਮਾਂ ਵਰਗੀ ਮੇਰੀ ਮਾਂ ਤੇ ਤੇਰੀ ਭੈਣ ਵੀ ਮੇਰੀ ਭੈਣ ਸੋ ਇਸ ਕਰਕੇ ਆਪ ਵੀ ਪ੍ਰਯਾਤਾ ਜਿਹੜਾ ਲੜਚ ਲੜੋ ਮੈਂ ਜਿੱਤੇ ਜਾਵਾਂਗਾ ਇਹ ਧੋਖੇ ਕੇ ਗਿਆ ਧੋਖੇ ਜਾਵਾਂਗਾ ਤੂੰ ਹੀ ਤੱਕਣੀ ਜੀ ਜਾਵੇ ਮੈਂ ਗੁੱਸਾ ਕੀਤਾ ਮੈਂ ਕੋਈ ਬੋਲਾਂਗਾ ਨਾ ਦਿਖਾ ਤੂੰ ਹੀ ਤੱਕਣੀ ਤੇ ਦਿਲ ਰਾਤ ਬੰਦੇ ਲੈ ਲੋ ਤੱਕੜੇ ਹੋ ਗਈ ਯਾਰ ਤੁਹਾਡੀ ਪਾਰਟੀ ਆ ਤੁਸੀਂ ਕੰਮ ਕਰਨਾ ਮੈਂ ਆਪਦੀ ਪਾਰਟੀ ਦੀ ਕੰਮ ਕਰਾਂਗਾ ਮੈਂ ਮੇਜੇਚਾ ਤੂੰ ਮੈਨੂੰ ਕਿੱਥੇ ਲੈਣਾ ਮਜੀਠੇ ਜਾਣਾ ਬਈ ਤੂੰ ਮੈਨੂੰ ਘਰ ਮੇਰੇ ਸਨਾਹ ਘਰ ਆ ਤੂੰ ਬਰਨਾਲਾ ਪਟਿਆਲੇ ਵਾਲਾ ਮੇਰੇ ਘਰ ਪਾਇਆ ਕਿ ਜਦ ਮਜੀਠੇ ਨਾ ਜਾਵੇ ਮੇਰੇ ਘਰ ਆ ਕੇ ਬੈਠਾ ਰਹੇ ਤੇ ਬਾਬਾ ਸਾਹਿਬ ਨੇ ਆਉਣਾ ਤੇ ਇੱਕ ਬੰਦੇ ਤੂੰ ਹੀ ਕਹੀ ਜਾਂਦੇ ਜੇ ਕਿ ਅਸੀਂ ਜਦੋਂ ਉਹਨੂੰ ਭੱਜਿਆ ਲੱਡੂ ਵੱਡੇ ਮੈਂ ਫੋਕੇ ਨੂੰ ਜਵਾਬ ਦੇ ਕੇ ਖਬਰ ਕਰ ਮੇਰੀ ਮਾਤਾ ਨੇ ਕਿਹਾ ਖਬਰਦਾਰ ਸਾਡੇ ਘਰ ਸ਼ਬੀਰ ਸਿੰਘ ਬਾਬਾ ਜਮ ਜੀਤੀ ਆਏ ਤੂੰ ਹੀ ਪਖੰਡ ਭੜਿਆ ਬਣੀ 200 ਅਜੇ ਤੋਂ 4-5 ਸਾਲ ਪੁਰਾਣੀਆਂ ਮੇਰੇ ਫੇਸਬੁੱਕ ਦੇ ਕਾਉਂਟ ਖੋਲ ਕੇ ਦੇਖੋ ਵੀਰੋ ਮੈਂ ਉਦੋਂ ਦਾ ਨਰਾਜ ਚ ਬੰਦਿਆ ਨਾ ਬੰਦਿਆ ਨਾ ਤੁਸੀਂ ਕੱਢ ਕੇ ਦੇਖੋ ਮੈਂ ਕਿਹੜੀਆਂ-ਕਿਹੜੀਆਂ ਵੀਡੀਓਆਂ ਨੂੰ ਦੋਨੀਆਂ ਪਾਈਆਂ ਮੈਂ ਤੇ ਜਰੀਆ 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 ਦਵਾਈ ਦੇ ਦਵਾਈ ਗਏ ਦਵਾਈ ਗਏ ਕੋਈ ਮਾਦਾ ਹਾਂ ਦਾ برداشتਾ ਬਹੁਤ ਹੰਤਾਟ ਮੈਂ برداشت ਕਰ ਲਿਆ ਮੈਨੂੰ ਮੈਥੋਂ برداشت ਨਹੀਂ ਹੋਣਾ ਬਾਕੀ ਮੈਂ ਕਿ ਤੈਨੂੰ ਕਹਦਾ ਜਿਹੜੇ ਤੂੰ ਆਦੇ ਬੂਏ ਦੇ ਵਰਗ ਕੁੱਤੇ ਬਣਿਆ ਨਾ ਉਹਨਾਂ ਨੂੰ ਫੜੇ ਵਾਲਾ ਇੱਕ ਨਾ ਤੇ ਮੈਂ ਮੈਂ ਤੈਨੂੰ ਸਿੱਧੀ ਪੰਜਾਬੀ ਦੀ ਗੱਲ ਕਹਿਣਾ ਮੈਨੂੰ ਕੁੱਤਿਆਂ ਨੂੰ ਵੀ ਗੱਲ ਕਹਿਣੀ ਚਾਹਣਾ ਕਿ ਆਪ ਭੌਂਗੜਾ ਬੰਦ ਕਰ ਦਿਓ ਵਾਜਨਾ ਜਗਤ ਤਲਬੀਸ ਉਹਨਾਂ ਸਾਰੇ ਰਿਸ਼ਤੇਦਾਰੀ ਨੇ ਸਲਾਹ ਅਸ਼ ਬੜਾ ਮਨਾ ਕੀਤਾ ਮੈਂ ਰੱਬ ਨੂੰ ਡਰ ਕੇ ਕਹਿੰਦਾ ਮੈਂ ਤੁਹਾਡੇ ਇੱਜ਼ਤ ਦੇ ਹੋਂਦ ਤੇ ਬਲਾਵ ਨਹੀਂ ਤੁਸੀਂ ਕਹਿੰਦੇ ਮੇਰੇ ਜੀਵਨ ਤੋਂ ਤੇ ਬਲਾਵ ਹੋਇਓ ਆਪਣੀ ਕਾ ਚਲੇਓ ਬਹੁਤ ਬਹੁਤ ਧੰਨਵਾਦ ਵੇਗੋ ਜੀ ਦਾ ਹਾਲਸਾ ਵੇਗੋ ਜੀ ਦੀ ਬਰਕਤ